ਲਗਭਗ ਸਾਢੇ ਦਸ ਲੱਖ ਡਾਲਰ ਦੇ ਵਿੱਚ ਕਿਹੋ ਜਿਹਾ ਘਰ ਮਿਲਦਾ ਵਾ ਕੈਨੇਡਾ ਦੇ ਵਿੱਚ, ਉਹ ਵੀ Edmonton ਦੇ ਵਿੱਚ। ਤਾਂ ਆਜੋ ਤੁਹਾਨੂੰ ਮੈਂ ਘਰ ਦਿਖਾ ਕੇ ਲੈ ਕੇ ਆਵਾਂ ਕਿੰਨਾ ਆਲੀਸ਼ਾਨ ਬਣਿਆ ਵਾ, ਕਿਸ ਤਰੀਕੇ ਦੀ ਅੰਦਰ ਮੈਂ ਕਹਿ ਸਕਦਾ ਕਿ ਕਾਰਾਗਰੀ ਹੋਈ ਆ, ਉਹ ਸਾਰੀ ਗੱਲਬਾਤ ਤੁਹਾਨੂੰ ਦਿਖਾ ਕੇ ਲੈ ਕੇ ਆਉਣੀ ਆ। ਫਰੰਟ ਤੇ ਤੁਹਾਨੂੰ ਪਹਿਲਾਂ ਤਾਂ ਤਿੰਨ ਗਰਾਜ ਦੱਸ ਗਏ। ਬਾਈ ਅਮਨ ਚੌਹਾਨ ਜੀ ਆਪਣੇ ਨਾਲ ਹੋਣਗੇ। ਵੀਰ ਜੀ ਸਤਿ ਸ੍ਰੀ ਅਕਾਲ, ਕੀ ਹਾਲ ਨੇ?
ਸਤਿ ਸ਼੍ਰੀ ਅਕਾਲ ਭਾਜੀ, ਬਹੁਤ ਵਧੀਆ ਜੀ।
ਚੜ੍ਹਦੀ ਕਲਾ ਵੀਰੇ।
ਪਲੀਜ਼।
ਇਸ ਵਕਤ Edmonton ਦੇ ਵਿੱਚ ਆ ਤੇ ਚੱਲ ਗਏ ਬਾਈ ਜੀ ਅੰਦਰ ਵਾਲੇ ਪਾਸੇ।
ਹਾਂਜੀ ਹਾਂਜੀ, ਆ ਜਾਓ ਭਾਜੀ।
ਤੇ ਖਾ ਇਹ ਤਿੰਨ ਗਰਾਜ ਹੀ ਆ ਬਾਈ ਜੀ ਹਨਾ ਇਹਦੇ
ਹਾਂਜੀ ਭਾਜੀ, ਇਹ ਤਿੰਨ ਗਰਾਜ ਆ, ਸਟੱਕੋ ਹੋਈ ਆ ਜਿਹੜੀ ਪੂਰੀ ਅਪਗ੍ਰੇਡਡ ਆ ਤੇ ਐਕਸਪੋਜ਼ਡ ਕੰਕਰੀਟ ਪਿਆ ਆ।
ਜੀ? ਆਹ ਦੇਖ ਰਹੇ ਹੋ ਸਾਹਮਣੇ
ਹਾਂਜੀ, ਤੇ ਗਰਾਜ ਵੀ ਅੰਦਰੋਂ ਫੁੱਲੀ ਫਿਨਿਸ਼ ਆ ਤੇ ਪੂਰਾ ਡਰੇਨੇਜ ਸਿਸਟਮ ਵੀ ਗਰਾਜ ਹੈਗਾ।
ਜੀ।
ਸਰਦੀਆਂ ਜਦੋਂ ਤੁਹਾਡੀ ਕਾਰ ਮੈਲਟ ਹੁੰਦੀ ਆ, ਕੋਈ ਪ੍ਰੋਬਲਮ ਨਹੀਂ, ਸਿੱਧਾ ਡਰੇਨੇਜ, ਕੋਈ ਬਾਹਰ ਨਹੀਂ ਆਏਗਾ।
ਹੂੰ ਆ ਦੇਖ, ਤੇ ਹਜੇ ਤਾਂ ਸ਼ੁਰੂਆਤ ਹੀ ਹੋਈ ਆ, ਅੰਦਰੋਂ ਤੁਹਾਨੂੰ ਪਤਾ ਲੱਗੂਗਾ। ਤੇ ਮੈਨੂੰ ਲੱਗਦਾ ਇਹ ਜਿਹਾ ਘਰ ਟੋਰਾਂਟੋ ਟੋਰਾਂਟੋ ਦੇ ਵਿੱਚ ਤਿੰਨ ਚਾਰ ਮਿਲੀਅਨ ਦਾ ਹੋਊਗਾ।
ਹਾਂਜੀ ਬਾਈ ਜੀ, ਕਿਉਂਕਿ ਲੋਟ ਵੀ ਦੇਖੋ, ਆਪਣੀ ਜਿਹੜੀ ਲੋਟ ਵੀ ਆ, ਇਹ ਨੌ ਸੌ ਇਕਾਹਠ ਸਕੁਅਰ ਮੀਟਰ ਆ।
ਹੂੰ ਆ ਸਾਰਾ ਆਪਣਾ ਹੀ ਆ ਮਗਰ।
ਹਾਂਜੀ, ਸਾਰਾ ਆਪਣਾ ਹੀ ਆ, ਪਾਈ ਸ਼ੇਪ ਲੋਟ ਆ। ਜਦੋਂ ਆਪਾਂ ਪਿੱਛੇ ਵੀ ਦੇਖਾਂਗੇ, ਤੁਸੀਂ ਦੇਖਣਾ ਕਿ ਪਿੱਛੇ ਬੱਚਿਆਂ ਦੀ ਭਾਵੇਂ ਪਲੇਗਰਾਉਂਡ ਬਣਾ ਲਓ, ਐਡੀ ਲੋਟ ਆ।
ਹੂੰ ਮੈਂ ਤਾਂ ਅੱਗੇ ਬਾਈ ਜੀ ਨੂੰ ਹੱਸਦਾ ਸੀ, ਮੈਂ ਕਿਹਾ ਮੱਝਾਂ ਨਹੀਂ ਰੱਖ ਸਕਦੇ, ਭਾਵੇਂ ਨਾ ਬਰਸੀਨ ਬੀਜ ਕੇ ਤੇ ਨਾਲ ਦੋ ਮੱਝਾਂ ਵੀ ਬੰਦਾ ਰੱਖ ਸਕਦਾ, ਮਗਰ ਗੱਲ ਕਰ ਰੱਖ ਨਹੀਂ ਸਕਦੇ। ਚੱਲ ਗਏ ਅੰਦਰਲੇ ਪਾਸੇ।
ਹਾਂਜੀ, ਆ ਜਾਓ ਜੀ।
ਲੈ ਵੀ ਵਾਹ ਵਾਹ, ਦੇਖਿਆ ਕਿਰਾਂ ਹਜੇ ਤਾਂ ਸਟਾਰਟਿੰਗ ਹੋਣੀ ਆ। ਆਹ ਐਂਟਰੀ ਆ ਗਈ ਆਪਣੀ। ਤਾਂ ਲਾਈਟਿੰਗ ਦੇਖ ਲਓ ਤਾਂ ਵਾਲੇ ਪਾਸੇ, ਬਹੁਤ ਰੀਝ ਨਾਲ ਬਣਾਇਆ ਸੀਗਾ। ਆਹ ਦੇਖ ਸਕਦੇ ਹੋ। ਤਾਂ ਆਹ ਪੌੜੀਆਂ ਤਾਂ ਚੜ੍ਹਦੀਆਂ ਵਾ, ਮਿਰਰ ਵਗੈਰਾ ਲੱਗੇ ਹੋਏ ਆ, ਫਿਨਿਸ਼ਿੰਗ ਬਹੁਤ ਕਮਾਲ ਆ। ਤੇ ਥੱਲੇ ਟਾਈਲਸ ਹਨਾ
ਹਾਂਜੀ, ਥੱਲੇ ਅਪਗ੍ਰੇਡਡ ਪੂਰੀ ਟਾਈਲਸ ਹੈ, ਡਿਜ਼ਾਈਨ ਪੂਰਾ ਰੀਝ ਨਾਲ ਬਣਾਇਆ। ਤੁਸੀਂ ਦੇਖੋ ਜੀ, ਵਰਸਾਚੀ ਦਾ ਡਿਜ਼ਾਈਨ ਹੈ।
ਜੀ। ਬਿਲਕੁਲ ਬਿਲਕੁਲ, ਡਿਜ਼ਾਈਨ ਤਾਂ ਫਿਰ ਤੁਹਾਨੂੰ ਪਤਾ ਹੀ ਆ ਨਾ, ਮੂੰਹੋਂ ਬੋਲਦਾ। ਲੈ ਇਹਨੂੰ ਕਹਿੰਦੇ ਆ ਮੂੰਹੋਂ ਬੋਲਣਾ।
ਹਾਂਜੀ
ਤੇ ਆਪਾਂ ਤਾਂ ਵਾਲੇ ਪਾਸੇ ਬਾਅਦ ਚ ਜਾਵਾਂਗੇ, ਪਹਿਲਾਂ ਥੱਲੋਂ ਸ਼ੁਰੂ ਕਰ ਲਈਏ
ਹਾਂਜੀ, ਥੱਲੇ ਇਸ ਹਿਸਾਬ ਨਾਲ ਬਣਾਇਆ। ਅੱਜ ਕੱਲ ਲੋਕੀ ਜਿੱਦਾਂ ਥੱਲੇ ਆਪਣੇ ਬਜ਼ੁਰਗਾਂ ਨੂੰ ਬੈੱਡਰੂਮ ਜਾਂ ਫੈਮਿਲੀ 'ਚ ਬੈੱਡਰੂਮ ਚਾਹੀਦਾ ਹੁੰਦਾ, ਮੇਨ ਫਲੋਰ ਤੇ ਪੂਰਾ ਬੈੱਡਰੂਮ ਆ, ਆਫਿਸ ਵੀ ਦਿੱਤਾ ਅਲੱਗ ਆ, ਵਨ ਐਂਡ ਹਾਫ
ਜੀ। ਹਾਂ, ਆਫਿਸ ਵੀ ਆਪਾਂ ਨਾ ਨਾਲ ਦੀ ਨਾਲ ਦੇਖਦੇ ਤੁਰੇ ਜਾਂਦੇ ਆ।
ਹਾਂਜੀ, ਠੀਕ।
ਆਪਾਂ ਇਧਰੋਂ ਸ਼ੁਰੂ ਕਰ ਲਈਏ। ਆ ਆ ਗਈ ਕਿਚਨ ਵਾਲਾ ਏਰੀਆ ਆ ਗਿਆ।
ਹਾਂਜੀ
ਆ ਤੁਹਾਡਾ ਇੱਥੇ ਭਾਈ ਬੈਠਣ ਉੱਠਣ ਨੂੰ ਫੈਮਿਲੀ ਲਈ ਆ ਗਿਆ।
ਹਾਂਜੀ, ਇਹ ਫੈਮਿਲੀ ਲਈ ਜੀ।
ਤੇ ਤਾਂ ਝੁੰਮਰ ਝਾਮਰ ਦੇਖਿਓ ਕਿਰਾ।
ਹਾਂਜੀ ਭਾਜੀ, ਇੱਕ ਚੀਜ਼ ਆ, ਇਹ ਤੁਸੀਂ ਜੇ ਨੋਟ ਕਰੋਗੇ, ਫਰੰਟ ਤੋਂ ਵੀ ਓਪਨ ਟੂ ਅਬੱਵ ਆ, ਬੈਕ ਤੋਂ ਵੀ ਓਪਨ ਟੂ ਅਬੱਵ ਆ।
ਹਾਂ ਹੂੰ ਖੁੱਲਾ ਹੀ ਆ, ਮਤਲਬ ਇਹਦੇ ਨਾਲ ਘਰ ਵੱਡਾ ਲੱਗਦਾ ਬਹੁਤ ਜ਼ਿਆਦਾ, ਮਤਲਬ ਬੰਦੇ ਨੂੰ ਘੁੱਟਣ ਮਹਿਸੂਸ ਨਹੀਂ ਹੁੰਦੀ।
ਹਾਂਜੀ, ਵੱਡਾ ਲੱਗਦਾ। ਬਿਲਕੁਲ ਨਹੀਂ ਜੀ, ਬਿਲਕੁਲ।
ਹਾਂ, ਇਹ ਤੁਸੀਂ ਦਰਸ਼ਕੋ ਨੋਟ ਕਰਿਓ ਗੱਲ। ਤੇ ਇਹ ਹੋ ਗਿਆ ਫੈਮਿਲੀ ਕਿੱਥੇ ਬੈਠਣ ਵਾਸਤੇ ਹੈ ਨਾ। ਤੇ ਆਹ ਗਈ ਕਿਚਨ, ਇਹ ਵੀ ਬਹੁਤ ਖੁੱਲੀ ਡੁੱਲੀ ਆ।
ਹਾਂਜੀ, ਕਿਚਨ 'ਚ ਇੱਕ ਚੀਜ਼ ਆ ਭਾਜੀ, ਜਿਹੜੀ ਮਾਰਬਲ ਦੀ ਬੈਕ ਸਪਲੈਸ਼ ਆ, ਪਲੱਸ ਇਹ ਜਿਹੜਾ ਤਿੰਨ ਗੁਣਾ ਮਹਿੰਗਾ ਆ ਆਮ ਜਿਹੜਾ ਗ੍ਰੇਨਾਈਟ ਲਾ ਲਓ ਉਹਦੇ ਤੋਂ ਜਿਹੜਾ ਇਹ ਪੱਥਰ ਹੈ।
ਜੀ। ਅੱਛਾ, ਇਹ ਉਹਦੇ ਨਾਲ ਗ੍ਰੇਨਾਈਟ ਮਹਿੰਗਾ ਆਉਂਦਾ ਇਹ?
ਹਾਂਜੀ, ਇਹ ਮਜ਼ਬੂਤ ਵੀ ਆ, ਇਹ ਪਤਲਾ ਆ, ਪਤਲਾ ਤੁਸੀਂ ਦੇਖੋ, ਪਰ ਇਹ ਤਿੰਨ ਗੁਣਾ ਮਹਿੰਗਾ।
ਹੂੰ
ਜਦੋਂ ਆਪਾਂ ਗ੍ਰੇਨਾਈਟ ਸ਼ਾਪ ਤੇ ਜਾਂਦੇ ਹਾਂ, ਆਪਾਂ ਨੂੰ ਉਦੋਂ ਹੀ ਪਤਾ ਲੱਗਦਾ ਆ।
ਹੂੰ ਵੀ ਕਿਹੜੇ ਕੀ ਭਾਵ ਚੱਲਦਾ ਕੰਮ।
ਹਾਂਜੀ, ਇਹ ਨਿੱਕੀ ਨਿੱਕੀ ਭਾਜੀ ਹੁਣਾਂ ਨੇ ਬੜੀ ਡਿਟੇਲ ਰੱਖੀ ਹੈ, ਇਹਨਾਂ ਨੇ ਆਪਣੇ ਰਹਿਣ ਨੂੰ ਘਰ ਬਣਾਇਆ ਸੀ। ਆਹ ਦੇਖੋ ਪੂਰਾ ਵੱਡੀਆਂ ਫਰਿੱਜਾਂ।
ਇਹ ਆ ਫਰਿੱਜ ਵੀ ਬਹੁਤ ਵੱਡੀ ਆ ਨਾ ਅਪਗ੍ਰੇਡ।
ਹਾਂਜੀ
ਹੂੰ ਬਿਲਕੁਲ। ਤੇ ਆਹ ਸਾਰਾ ਸਿਸਟਮ ਪ੍ਰੋਪਰ ਲੱਗ ਗਿਆ ਹੋਇਆ ਵਾ। ਤੇ ਆਪਾਂ ਇੱਧਰ ਆਫਿਸ ਵੀ ਦੇਖ ਲਈਏ ਮਾੜਾ ਜਿਹਾ।
ਹਾਂਜੀ
ਹਾਂ, ਸਪਾਈਸ ਕਿਚਨ ਦਾ ਵੀ ਨਿਬੇੜ ਚੱਲ ਗਏ ਆਪਾਂ।
ਹਾਂਜੀ, ਜਿਹੜੀ ਆ ਸਪਾਈਸ ਕਿਚਨ ਆ, ਤੁਹਾਨੂੰ ਮੇਨ ਕਿਚਨ ਤਾਂ ਯੂਜ਼ ਕਰਨ ਦੀ ਲੋੜ ਹੀ ਨਹੀਂ।
ਹਾਂ ਫਿਰ
ਦੇਖੋ ਸਪਾਈਸ ਕਿਚਨ ਵੀ ਪੂਰੀ ਫੁੱਲ ਸਾਈਜ਼ ਆ।
ਜੀ, ਆਹ ਦੇਖ ਸਕਦੇ ਹੋ, ਲੈ ਮਾਲ ਪੂਰਾ ਓਕੇ ਕੰਮ। ਯਾਰ ਬਾਈ ਸਫਾਈ ਵਾਲਾ ਕੰਮ ਬਹੁਤ ਹੋਇਆ। ਮੈਂ ਤਾਂ ਉਹ ਮਿਸਤਰੀ ਕਿਹੜੇ ਹੋਏ ਜਿਨ੍ਹਾਂ ਨੇ ਯਾਰ ਲੋਕਾਂ ਨੇ ਮਿਸਤਰੀ ਦਾ ਨੰਬਰ ਵੀ ਮੰਗਣਾ, ਮੈਨੂੰ ਇੰਨਾ ਪਤਾ ਵਾ। ਕਮਾ
ਇਹ ਸਾਡੇ ਇਹ ਅੰਕਲ ਜੀ ਉਹਨਾਂ ਨੇ ਬਣਾਇਆ, ਉਹਨਾਂ ਦੀ ਘੱਟੋ ਘੱਟ ਨਹੀਂ ਤਾਂ ਚਾਲੀ ਸਾਲ ਦਾ ਐਕਸਪੀਰੀਅੰਸ ਆ।
ਜਿਨ੍ਹਾਂ ਨੇ ਬਣਾਇਆ, ਕਿਉਂਕਿ ਬਿਲਕੁਲ ਤਜਰਬਾ ਬੋਲਦਾ ਵੀ ਸਾਫ ਸਫਾਈ ਵਾਲਾ ਕੰਮ ਪੂਰਾ।
ਹਾਂਜੀ ਹਾਂਜੀ
ਅਸਲ 'ਚ ਰਹਿਣ ਲਈ ਬਣਾਇਆ ਹੁੰਦਾ ਜਦੋਂ ਬੰਦੇ ਨੇ ਆਪਦੇ ਲਈ, ਤਾਂ ਉਹ ਤਾਂ ਫਿਰ ਰੀਝਾਂ ਤਾਂ ਫਿਰ ਲਾਉਂਦਾ ਹੀ ਆ ਬੰਦਾ, ਹੈਨਾ।
ਹਾਂਜੀ ਹਾਂਜੀ।
ਤੇ ਅੱਜ ਇੱਧਰਲੇ ਪਾਸੇ ਚੱਲੇ ਗਏ, ਹਜੇ ਥੱਲੇ ਹੀ ਆਪਾਂ। ਹਾਂ, ਇਹ
ਇਹ ਹੈ ਜੀ ਬੈੱਡਰੂਮ, ਅਟੈਚ ਵਾਸ਼ਰੂਮ।
ਇਹ ਬੈੱਡਰੂਮ ਹੋ ਗਿਆ ਥੱਲੇ ਵਾਲੇ ਪਾਸੇ, ਹੈ ਨਾ ਜੀ?
ਹਾਂਜੀ, ਪੂਰਾ ਅਟੈਚ ਵਾਸ਼ਰੂਮ ਆ ਜੀ।
ਪੂਰਾ ਅਟੈਚ ਵਾਸ਼ਰੂਮ ਹੋ ਗਿਆ। ਹਾਂ ਬਿਲਕੁਲ, ਬਹੁਤ ਖੂਬਸੂਰਤ ਬਈ। ਹਜੇ ਤਾਂ ਗੱਲ ਵਧਣੀ ਆ, ਹਜੇ ਤਾਂ ਥੱਲੇ ਹੀ ਫਿਰਦੇ ਆ।
ਆਹ ਦੇਖ, ਨਹੀਂ ਬੇਸਮੈਂਟ ਨਹੀਂ ਤਿਆਰ ਕੀਤੀ ਜੀ, ਕਿਉਂਕਿ ਉੱਪਰੋਂ ਹੀ ਐਡਾ ਵੱਡਾ ਘਰ ਆ, ਬੇਸਮੈਂਟ ਦੀ ਲੋੜ ਹੀ ਨਹੀਂ ਪੈਣੀ।
ਬੇਸਮੈਂਟ ਤਿਆਰ ਆ ਜੀ? ਆ ਆ ਬਹੁਤ ਤਕੜੀ ਗੱਲ ਆਖੀ ਤੁਸੀਂ।
ਆਹ ਦੇਖੋ ਜੀ, ਆਹ ਆਫਿਸ ਆ ਤੁਹਾਡਾ।
ਇਹ ਆਫਿਸ ਆ।
ਅਗੇਨ ਤੁਸੀਂ ਇਹਨੂੰ ਬੈੱਡਰੂਮ ਯੂਜ਼ ਕਰੋ, ਆਫਿਸ ਯੂਜ਼ ਕਰੋ, ਕਿਉਂਕਿ ਕਲੋਜ਼ਟ ਵੀ ਵਿੱਚ ਦਿੱਤੀ ਆ।
ਹਾਂ ਬਿਲਕੁਲ, ਜਦੋਂ ਤੁਹਾਡਾ ਹੋ ਗਿਆ ਕਹੋ ਮਰਜ਼ੀ ਭਾਈ ਕਰੀ ਚੱਲੋ। ਆ ਥੱਲੇ ਪੌੜੀਆਂ ਜਾਂਦੀਆਂ ਹਨਾ ਇਹ ਬੇਸਮੈਂਟ ਨੂੰ।
ਹਾਂਜੀ ਹਾਂਜੀ,
ਹਾਂ ਬਿਲਕੁਲ, ਉਹ ਤਿਆਰ ਹੋ ਜੂਗੀ ਤਾਂ ਜੇ ਅੱਬਲ ਤਾਂ ਲੋੜ ਪੈਣੀ ਨਹੀਂ, ਜੇ ਚਾਹੋ ਤਾਂ ਭਾਈ।
ਤੁਸੀਂ ਦੋ ਬੇਸਮੈਂਟਾਂ ਬਣਾ ਸਕਦੇ ਆ।
ਹੂੰ
ਹਾਂਜੀ, ਇੱਥੇ ਤੁਹਾਡੀ ਲਾਂਡਰੀ ਆ ਗਈ ਜੀ, ਵਾਸ਼ਰੂਮ ਆ ਗਿਆ।
ਜੀ ਬਿਲਕੁਲ, ਖੁੱਲਾ ਡੁੱਲਾ ਕੰਮ ਆ ਇੱਧਰ ਵੀ, ਪੂਰਾ ਸਿਸਟਮ ਸਾਰਾ ਤੁਸੀਂ ਸਮਝ ਹੀ ਗਏ ਆ। ਤੇ ਆਪਾਂ ਚੱਲ ਗਏ। ਹਾਂ, ਗਰਾਜ ਮਾੜੀ ਜਿਹੀ ਵੀ ਝਾਤ ਪਵਾ ਦਈਏ।
ਹਾਂਜੀ, ਆਹ ਦੇਖੋ ਜੀ, ਜਿੱਦਾਂ ਆਪਾਂ ਕਹਿ ਰਹੇ ਸੀ।
ਫਰਸ਼ ਬਹੁਤ ਸੋਹਣਾ ਲਾਇਆ ਤੁਹਾਡਾ ਤਾਂ।
ਹਾਂਜੀ, ਆਹ ਦੇਖੋ ਜੀ, ਗਰਾਜ ਚਲੋ ਸਮਾਨ ਪਿਆ ਆ, ਸੈਂਟਰਲਾਈਜ਼ ਵੈਕਿਊਮ ਆ,
ਹੂੰ ਜੀ
ਪੂਰੀ ਵਿੱਚ ਡਰੇਨੇਜ ਸਿਸਟਮ ਆ, ਜਿੱਦਾਂ ਆਪਾਂ ਕਿਹਾ ਸੀ।
ਹਾਂ ਬਿਲਕੁਲ, ਆਹ ਤੁਹਾਡਾ ਬਹੁਤ ਵਧੀਆ, ਪਾਣੀ ਨਹੀਂ ਮਤਲਬ ਇੱਥੇ ਅੰਦਰ ਹੀ ਖਪਤ ਹੋ ਜਾਣਾ।
ਹਾਂਜੀ, ਸਰਦੀਆਂ ਨੂੰ ਜਦੋਂ ਤੁਸੀਂ ਉੱਪਰ ਦੇਖੋ, ਗਰਾਜ ਵੀ ਟੈਕਸਚਰ ਹੋਇਆ, ਪੇਂਟ ਹੋਇਆ, ਪੂਰੀ ਫਿਨਿਸ਼ ਹੈ ਜੀ।
ਹੂੰ ਕੋਈ ਸਲਾਹ ਵਾਲਾ ਕੰਮ ਨਹੀਂ, ਕੋਈ ਹੋਰ ਨਹੀਂ ਹੈ ਨਾ, ਕੋਈ ਉੱਠਿਆ ਨਹੀਂ ਰੰਗ ਕਿਤੋਂ।
ਹਾਂਜੀ ਹਾਂਜੀ, ਨਹੀਂ ਜੀ।
ਹਾਂ ਨਾ, ਇਹ ਚੀਜ਼ਾਂ ਨੋਟ ਕਰਨ ਵਾਲੀਆਂ, ਕਿਉਂਕਿ ਕਈ ਵਾਰੀ ਕੈਮਰੇ 'ਚ ਨਹੀਂ ਦਿਸਦੀਆਂ, ਬੰਦਾ ਬੋਲ ਕੇ ਦੱਸ ਦਿੰਦਾ ਭਾਈ ਆਹ ਗੱਲ ਨਹੀਂ।
ਹਾਂਜੀ ਹਾਂਜੀ, ਨਹੀਂ ਨਹੀਂ, ਜੋ ਤੁਸੀਂ ਦੇਖ ਰਹੇ ਹੋ ਜੀ ਉਹੀ ਆ ਬਿਲਕੁਲ।
ਹਾਂ, ਇਹ ਤਾਂ ਖੂਬਸੂਰਤ ਆਹ ਬਹੁਤ ਰੀਲਿੰਗ ਕਮਾਲ ਦੀ, ਸ਼ਹਿਨਸ਼ਾਹਾਂ ਵਾਲਾ ਕੰਮ ਕੀਤਾ ਪਿਆ ਵਾ।
ਹਾਂ
ਹਾਂਜੀ, ਤਾਂ ਵੀ ਆਪ ਆਪਣੇ ਦਸਵੇਂ ਪਾਤਸ਼ਾਹ ਦੀ ਫੋਟੋ ਵੀ ਲੱਗੀ ਹੈ ਜੀ।
ਹਾਂ, ਬਿਲਕੁਲ ਬਿਲਕੁਲ, ਤਾਂ ਫਿਰ ਪਾਤਸ਼ਾਹ ਦੀ ਤਾਂ ਫਿਰ ਜ਼ਰੂਰੀ ਹੈ ਨਾ
ਹਾਂਜੀ, ਤੁਸੀਂ ਇੱਕ ਚੀਜ਼ ਨੋਟ ਕਰੋ, ਜਿੱਦਾਂ ਆਪਾਂ ਥੱਲਿਓਂ ਵੀ ਦੇਖੋਗੇ, ਇੱਧਰ ਜੇ ਤੁਸੀਂ ਨੋਟ ਕਰੋਗੇ, ਇੱਥੇ ਇਕੱਲਾ ਡਰਾਈ ਵਾਲ ਦਾ ਕੰਮ ਨਹੀਂ ਕੀਤਾ, ਫਿਨਿਸ਼ਿੰਗ ਪੂਰੀ ਡਿਟੇਲ 'ਚ ਕੀਤੀ ਆ।
ਜੀ। ਹੂੰ,
ਦੋਨੇ ਪਾਸੇ ਜੇ ਤੁਸੀਂ ਦੇਖੋਗੇ ਵੁੱਡ ਵਰਕ ਪੂਰਾ ਹੋਇਆ ਆਪਣਾ।
ਪੂਰਾ ਮਤਲਬ ਉਹਨੂੰ ਇੱਕ ਨਾ ਰੂਪ ਦਿੱਤਾ ਵਾ।
ਹਾਂਜੀ
ਹਾਂ, ਜਿਹਨੂੰ ਆਪਾਂ ਕਹਿ ਲਈਏ ਪੂਰਾ ਰੂਪ ਦਿੱਤਾ ਹੋਇਆ। ਤੇ ਆ ਇੱਥੋਂ ਆਪਾਂ ਆਹ ਚੀਜ਼ ਇੱਥੇ ਵੀ ਬੈਠ ਕੇ ਵਧੀਆ ਆਨੰਦ ਮਾਣ ਸਕਦੇ ਆ। ਵੀ ਖੁੱਲਾ ਡੁੱਲਾ ਥਾਂ ਦਿੱਤਾ।
ਹਾਂਜੀ, ਜੇ ਤੁਸੀਂ ਦੋਨੇ ਪਾਸੇ ਕੈਮਰਾ ਘੁਮਾਓਗੇ, ਦੇਖੋ ਤੁਸੀਂ ਉੱਪਰੋਂ ਕਿੰਨਾ ਖੁੱਲਾ ਆ, ਤੁਸੀਂ ਪੂਰੇ ਘਰ ਨਾਲ ਕਨੈਕਟਡ ਆ।
ਹਾਂ ਬਿਲਕੁਲ, ਇੱਥੇ ਬੈਠਾ ਬੰਦਾ ਸਾਰੇ ਪਾਸੇ ਨਿਗਾਹ ਰੱਖ ਸਕਦਾ। ਲੈ ਤੇ ਇੱਥੇ ਇੱਕ ਅਲੱਗ ਪੋਰਸ਼ਨ ਆ। ਬਾਕੀ ਤੁਸੀਂ ਵਿਜ਼ਿਟ ਕਰੋਗੇ ਨਾ ਦਰਸ਼ਕੋ, ਨੰਬਰ ਵੀ ਮੈਂ ਪਾ ਦੂੰਗਾ ਬਾਈ ਜੀ ਹੁਣਾਂ ਦਾ, ਜ਼ਰੂਰ ਵਿਜ਼ਿਟ ਜ਼ਰੂਰ ਕਰਿਓ। ਬਹੁਤ ਸਾਰੇ ਆਈਡੀਆਜ਼ ਤੁਹਾਨੂੰ ਇਸ ਘਰ ਤੋਂ ਮਿਲ ਜਾਣਗੇ, ਤੇ ਲੈਣਾ ਚਾਹੋ ਤਾਂ ਉਹ ਤਾਂ ਫਿਰ ਹੈਗਾ ਹੀ ਹੈਗਾ ਤੁਹਾਡੇ ਲਈ।
ਹਾਂਜੀ,
ਹਾਂ, ਤੇ ਆਹ ਤਾਂ ਵਾਲੇ ਪਾਸੇ ਆ ਗਏ।
ਉੱਪਰ ਭਾਜੀ ਆਪਣੀਆਂ ਫੈਮਲੀਆਂ ਜਿੱਦਾਂ ਵੱਡੀਆਂ ਹੁੰਦੀਆਂ ਚ ਦੋ ਮਾਸਟਰ ਬੈੱਡਰੂਮ ਆ, ਤੇ ਖਾਸੀਅਤ ਹੈ ਕਿ ਦੋ ਮਾਸਟਰ ਬੈੱਡਰੂਮ, ਇਹ ਨਹੀਂ ਹੈਗਾ ਕਿ ਇੱਕ 'ਚ ਛੋਟਾ ਵਾਸ਼ਰੂਮ ਆ, ਦੋਨਾਂ 'ਚ ਹੀ ਜਕੂਜ਼ੀਆਂ ਲੱਗੀਆਂ ਨੇ।
ਹੂੰ ਹੂੰ, ਮਤਲਬ ਪੂਰਾ ਵੱਡਾ ਕੰਮ।
ਹਾਂਜੀ
ਹਾਂ, ਫਾਈਵ ਸਟਾਰਾਂ ਵਾਲਾ। ਤੁਸੀਂ ਯਾਰ ਘਰ ਕਾਹਦਾ ਲੈਣਾ, ਫਾਈਵ ਸਟਾਰ ਹੋਟਲ ਹੀ ਲੈ ਲੈਣਾ, ਮੈਨੂੰ ਤਾਂ ਉਹ ਜਾਪਦਾ ਵਾ। ਹਾਂ ਲੈ, ਬੈੱਡਰੂਮ ਹੋ ਗਿਆ। ਆ ਲਾਈਟਿੰਗ ਦੇਖੋ, ਕਲਰਫੁਲ ਲਾਈਟਿੰਗ। ਰੀਝ ਇਹਨੂੰ ਕਹਿੰਦੇ ਰੀਝ ਨਾਲ ਕੰਮ ਹੋਣਾ। ਰੁਪਈਏ ਅਗਲੇ ਦੇ ਚੰਗੇ ਲਾਏ ਆ, ਕੋਈ ਐਂ ਕਹਿਣ ਦੀ ਗੱਲ ਨਹੀਂ। ਆ ਭਾਈ ਤੁਹਾਡੇ ਕੱਪੜੇ ਪਰਸਨਲ।
ਹਾਂਜੀ, ਇਹ ਇਹ ਭਾਜੀ ਦਰਸ਼ਨ ਦੱਸਦਾ, ਇਹ ਕਿੰਗ ਬੈੱਡ ਆ, ਇਹ ਨਾ ਸੋਚਣ ਕਿ ਕੁਈਨ ਆ, ਇਹ ਆਲਰੇਡੀ ਬੈੱਡ ਵੱਡਾ ਲੱਗਾ ਨਾਰਮਲ ਸਾਈਜ਼ ਨਾਲ।
ਹੂੰ, ਕਿੰਗ ਬੈੱਡ ਆ ਭਾਈ ਇਹ। ਆ ਦੇਖਿਓ ਕਿਰਾ ਕੰਮ ਵੀ ਚੰਗਾ ਹੋਇਆ ਵਾ। ਠੀਕ ਆ ਗੱਲਬਾਤ। ਦੇਖੋ ਹੁਣ ਕਿਹੜਾ ਕਿੰਗ ਪੈਂਦਾ ਆ ਕੇ। ਤੇ ਆ ਵਾਸ਼ਰੂਮ ਹੋ ਗਿਆ।
ਹਾਂਜੀ, ਇਹਦੇ 'ਚ ਵੀ ਜਕੂਜ਼ੀ ਹੈਗੀ ਜੀ।
ਆਹ ਦੇਖਿਓ ਕਿਰਾ ਯਾਰ, ਆਹ ਦੇਖਿਓ ਕਿਰਾ, ਆਹ ਦੇਖਿਓ ਬਣਦੀ ਆ ਨਾ ਗੱਲ। ਤੇ ਇੱਧਰ ਤੋਂ ਵੀ ਆਪਾਂ ਥੱਲੇ ਉਹ ਵੀ ਦਿਖਾਈ ਜਿੱਥੇ ਆਪਣਾ ਬਾਹਲਾ ਖੁੱਲਾ ਥਾਂ ਸੀ। ਚਲੋ ਥੱਲੇ ਜਾ ਕੇ ਬਾਅਦ ਚ ਦਿਖਾ ਦਿਆਂਗੇ।
ਹਾਂਜੀ, ਉਹ ਦਿਖਾਉਂਦੇ ਆਪਾਂ ਜਾਂਦੇ ਆ।
ਉੱਧਰ ਵੀ ਜਾਂਦੇ ਆ।
ਹਾਂਜੀ, ਆਹ ਦੇਖੋ ਜੀ ਵਾਸ਼ਰੂਮ,
ਹਾਂ, ਇੱਕ ਆ ਵਾਸ਼ਰੂਮ ਹੋਰ ਆ ਗਿਆ ਲੈ।
ਟਾਈਲਾਂ ਪੂਰੀ ਛੱਤ ਨੂੰ ਲੱਗੀਆਂ ਨੇ। ਤੇ ਜੇ ਤੁਸੀਂ ਸ਼ੀਸ਼ੇ ਦੇ ਕੋਲ ਜਾ ਕੇ ਦਿਖਾਓਗੇ ਨਾ, ਇਹ ਬਿਲਡਰ ਗ੍ਰੇਡ ਸ਼ੀਸ਼ਾ ਨਹੀਂਗਾ, ਇਹ ਪੂਰਾ ਮੋਟਾ ਹੈ ਜੀ।
ਹੂੰ, ਆ ਜੀ। ਹਾਂ, ਮਤਲਬ ਚੰਗੀ ਕੁਆਲਿਟੀ ਦਾ।
ਹਾਂਜੀ, ਇਹ ਇਹਨਾਂ ਨੇ ਆਪਣੇ ਰਹਿਣ ਨੂੰ ਬਣਾਇਆ ਸੀ ਘਰ, ਤੇ ਸਮਹਾਉ ਇਹਨਾਂ ਨੂੰ ਮੂਵ ਕਰਨਾ ਪੈ ਗਿਆ।
ਲੈ। ਹੂੰ, ਬਿਲਕੁਲ ਬਿਲਕੁਲ। ਦੇਖੋ ਬਹੁਤ ਸਾਰੇ ਕਾਰਨ ਹੋ ਜਾਂਦੇ ਆ ਮੂਵ ਹੋਣ ਦੇ ਤਾਂ, ਪਰ ਘਰ ਦੇ ਵਿੱਚ ਕਮੀ ਕੋਈ ਨਹੀਂ ਛੱਡੀ।
ਹਾਂ ਹਾਂਜੀ,
ਆ ਆ ਦੇਖੋ ਇੱਧਰਲੇ ਆ ਵੀ ਬੈੱਡਰੂਮ ਆ ਗਿਆ।
ਬੈੱਡਰੂਮ ਸਾਰੇ ਖੁੱਲੇ ਨੇ।
ਸਾਰੇ ਖੁੱਲੇ ਬੈੱਡਰੂਮ ਲੈ ਪੂਰਾ। ਤੇ ਕਹਿ ਸਕਦੇ ਆ ਕਿ ਹਵਾਦਾਰ ਨੇ, ਘੁਟਨ ਜੀ ਮਹਿਸੂਸ ਨਹੀਂ ਹੋ ਰਹੀ।
ਹਾਂ, ਨਹੀਂ ਜੀ, ਤੁਸੀਂ ਵਿੰਡੋਆਂ ਖੋਲੋ, ਤੁਹਾਨੂੰ ਏਅਰ ਕੰਡੀਸ਼ਨ ਦੀ ਲੋੜ ਨਹੀਂ।
ਹਜੇ ਆਪਾਂ ਵਿੰਡੋ ਖੋਲੀ ਕੋਈ ਨਹੀਂ,
ਨਹੀਂ ਨਹੀਂ, ਆਪਾਂ ਕੋਈ ਨਹੀਂ ਖੁੱਲੀ, ਰੋਸ਼ਨੀ ਪੂਰੀ ਹੈ ਜੀ ਘਰ 'ਚ।
ਰੋਸ਼ਨੀ ਪੂਰੀ ਆ। ਦੇਖੋ ਜਸਟ ਆਪਣੀਆਂ ਸਿੰਪਲ ਲਾਈਟਾਂ ਦਿਨ ਵੇਲੇ ਆ ਤੇ, ਪਰ ਰੋਸ਼ਨੀ ਪੂਰੀ ਆ, ਘੁਟਨ ਮਹਿਸੂਸ ਨਹੀਂ ਹੋ ਰਹੀ।
ਹਾਂਜੀ
ਉਹ ਘਰ ਹੀ ਵੱਡਾ ਵਾਲਾ ਵਾ। ਆਹ ਦੇਖ ਸਕਦੇ ਹੋ, ਆ ਵੀ ਇੱਕ ਹੋਰ ਬੈੱਡਰੂਮ ਆ ਗਿਆ।
ਪ੍ਰੋਪਰ ਸਾਰਾ ਉੱਤੇ ਆ ਲੱਗਿਆ ਹੋਇਆ ਰਗ। ਇਹ ਵੀ ਮਾਸਟਰ ਬੈੱਡਰੂਮ ਆ ਗਿਆ ਜੀ।
ਹਾਂਜੀ, ਜੇ ਤੁਸੀਂ ਦੇਖੋਗੇ ਇਹਦੇ ਵਿੱਚ ਵੀ ਜਕੂਜ਼ੀ ਲੱਗੀ, ਸਾਰਾ ਕੁਝ ਲੱਗਾ।
ਹਾਂ,
ਅਗੇਨ ਹਾਈ ਕੁਆਲਿਟੀ ਪੱਥਰ ਦਾ ਕੰਮ ਹੋਇਆ ਇਸ ਵਾਸ਼ਰੂਮ 'ਚ।
ਹੂੰ ਪੱਥਰ ਬਹੁਤ ਸੋਹਣਾ ਲਾਇਆ ਬਈ, ਕਮਾਲ। ਆਹਾ ਆਹ ਦੇਖੋ, ਪੂਰੀਆਂ ਰੀਝਾਂ ਲਾਈਆਂ ਪਈਆਂ ਵਾ। ਤੇ ਆਹ ਦੂਜਾ ਮਿਰਰ ਅਗਲਾ ਹੋ ਗਿਆ। ਤਾਂ ਆਹ ਦੇਖੋ ਜਕੂਜ਼ੀ ਵਾਲਾ ਇੱਧਰ ਵੱਡਾ ਮਿਰਰ ਹੋ ਗਿਆ ਇੱਧਰਲੇ ਪਾਸੇ ਭਾਈ, ਆਹ ਦੇਖ ਲਓ। ਤੇ ਆਹ ਲਾਈਟਿੰਗ ਲੂਟਿੰਗ ਕਮਾਲ, ਫਿਰ ਤੁਹਾਨੂੰ ਪਤਾ ਹੀ ਆ। ਇਹ ਕੀ ਹੈ ਜਿੱਧਰ ਕੱਪੜੇ ਲੱਤੇ ਨੂੰ?
ਹਾਂਜੀ, ਇਹ ਫਿਰ ਦੂਜੀ ਵਾਕ ਇਨ ਕਲੋਜ਼ਟ ਹੈ, ਕਿਉਂਕਿ ਦੋਨੇ ਮਾਸਟਰ ਬੈਡਰੂਮ ਆ, ਦੋਨਾਂ ਦੇ ਵਿੱਚ ਵੱਡੀਆਂ ਵਾਕ ਇਨ ਕਲੋਜ਼ਟਾਂ ਨੇ।
ਹੂੰ ਹੂੰ ਹੂੰ
ਤੇ ਇੱਕ ਚੀਜ਼ ਨੋਟ ਕਰਿਓ, ਇਹਦੇ 'ਚ ਟਾਈਲ ਲਾਈ ਪਾਈ ਆ।
ਜੀ। ਹੂੰ
ਮੋਸਟਲੀ ਕੀ ਕਰਦੇ, ਵਾਕ ਇਨ ਕਲੋਜ਼ਟ 'ਚ ਕਾਰਪੇਟ ਪਾ ਦਿੰਦੇ, ਜਿਹੜਾ same like like half the price ਇਹ ਤੋਂ ਪੈਂਦਾ ਟਾਈਲ ਤੋਂ।
ਹੂੰ
ਇਹਨਾਂ ਨੇ ਟੇਸਟਫੁਲੀ ਕੰਮ ਕੀਤਾ ਪੂਰਾ।
ਹਾਂ ਬਿਲਕੁਲ, ਦੇਖੋ ਆਹ ਚੀਜ਼ ਵਧੀਆ ਵੀ ਆ, ਹਨਾ, ਇਹ ਚੀਜ਼ ਸੋਹਣੀ ਵੀ ਲੱਗਦੀ ਆ।
ਹਾਂਜੀ ਹਾਂਜੀ
ਦੇਖੋ ਜਿੱਥੇ ਚੀਜ਼ ਰਗ ਦੀ ਲੋੜ ਉੱਥੇ ਰਗ ਹੀ ਜੱਚਣਾ, ਜਿੱਥੇ ਉਹ ਚੀਜ਼ ਆ ਫਿਰ ਉਹ ਥੋੜਾ ਇੱਕ ਲੋਕ ਕਈ ਵਾਰੀ ਖਰਚੇ ਤੋਂ ਚੱਲ ਜਾਂਦੇ ਕਰਕੇ ਲਾਉਂਦੇ ਨਹੀਂ, ਪਰ ਇਹਨਾਂ ਨੇ ਕਸਰ ਨਹੀਂ ਕੋਈ ਛੱਡੀ।
ਹਾਂਜੀ
ਆਹ ਦੇਖ ਸਕਦੇ ਹੋ। ਤੇ ਇੱਥੋਂ ਤੁਸੀਂ ਓਵਰਆਲ ਦੇਖੋਗੇ, ਆਹ ਦੇਖ ਸਕਦੇ ਹੋ ਵੀ ਉਹ ਕਿਸ ਕਿਸਮ ਦਾ ਵਾ। ਆ ਥੱਲੋਂ ਆਪਾਂ ਆਏ ਸੀਗੇ ਤੇ ਇੱਕ ਦੋ ਤਿੰਨ ਚਾਰ ਬੈੱਡਰੂਮ ਹੋ ਗਏ ਜੀ ਉੱਤੇ।
ਚਾਰ ਉੱਪਰ ਹੋ ਗਏ ਜੀ, ਦੋ ਮਾਸਟਰ ਬਾਥ ਹੋ ਗਏ ਪੂਰੇ ਜਕੂਜ਼ੀ ਦੇ ਨਾਲ, ਇੱਕ ਦੂਜਾ ਵਾਸ਼ਰੂਮ ਹੋ ਗਿਆ।
ਹਾਂ, ਇੱਕ ਅੱਡ ਹੋ ਗਿਆ, ਉਹ ਖੁੱਲੇ ਸਾਰਿਆਂ ਵਾਸਤੇ।
ਹਾਂਜੀ
ਹਾਂ, ਮਤਲਬ ਤਿੰਨ ਵਾਸ਼ਰੂਮ ਉੱਪਰ ਹੋ ਗਏ।
ਹਾਂਜੀ, ਤਿੰਨ ਵਾਸ਼ਰੂਮ, ਚਾਰ ਬੈਡਰੂਮ, ਸਿਟਿੰਗ ਏਰੀਆ। ਜਿਹੜਾ ਮੋਸਟਲੀ ਕੀ ਕਰਦੇ, ਜਿਹੜੇ ਅੱਜ ਕੱਲ੍ਹ ਘਰ ਹੁੰਦੇ ਆ, ਉਹਨਾਂ 'ਚ ਜਾਂ ਥੱਲੇ ਦੋ ਬਣਾ ਲੈਂਦੇ ਆ, ਇੱਕ ਓਪਨ ਟੂ ਅਬਵ ਨਹੀਂ ਹੁੰਦਾ, ਰੈਗੂਲਰ ਹੁੰਦੇ ਆ, ਫਿਰ ਉੱਪਰ ਉੱਪਰ ਆ ਨਹੀਂ, ਬੋਨਸ ਰੂਮ ਨਹੀਂ ਬਣਦਾ।
ਹੂੰ ਜੀ।
ਇਹਦੇ 'ਚ ਹਰੇਕ ਚੀਜ਼ ਹੈਗੀ ਆ।
ਹੂੰ ਹਰੇਕ ਚੀਜ਼ ਆ, ਬਿਲਕੁਲ ਜੀ ਬਿਲਕੁਲ। ਤੇ ਆਪਾਂ ਥੱਲੇ ਮਾੜਾ ਉਹ ਬਾਹਰੋਂ ਦੇਖ ਕੇ ਆਈਏ, ਉਹ ਥਾਂ ਰਹਿ ਗਿਆ ਸੀ ਆਪਣਾ ਦਿਖਾਉਣ ਵਾਲਾ।
ਹਾਂਜੀ ਹਾਂਜੀ, ਆ ਜਾਓ ਜੀ। ਹਾਂਜੀ, ਬਾਹਰ ਜਦੋਂ ਬੰਦਾ ਮੌਸਮ ਵਧੀਆ ਹੁੰਦਾ ਆ।
ਹਾਂ ਬਿਲਕੁਲ ਬਿਲਕੁਲ, ਦੋ ਤਿੰਨ ਮਹੀਨੇ ਹੀ ਹੁੰਦੇ ਆ ਬਾਹਲੇ ਸਨੋ ਵਾਲੇ, ਲੋਕ ਵੀ ਡਰਾਉਂਦੇ ਆ। ਮੈਨੂੰ ਦੇਖੋ, ਮੈਂ ਪਹਿਲੀ ਵਾਰੀ ਕੈਨੇਡਾ 'ਚ ਆਇਆ ਸੀ, ਮੈਨੂੰ ਕੋਈ ਬਾਹਲਾ ਖਰਾਬ ਨਹੀਂ ਕੀਤਾ ਮੌਸਮ ਨੇ।
ਹਾਂਜੀ,
ਨਹੀਂ ਤਾਂ ਆਮ ਬੰਦੇ ਨੂੰ ਨਾ ਨਵੇਂ ਨੂੰ ਬਾਹਲਾ ਲੱਗਦਾ ਵੀ ਹੁਣੀ ਆਕੜ ਕੇ ਕੀ ਹੋ ਗਿਆ। ਉਹ ਏਡੀ ਖਤਰੇ ਵਾਲੀ ਗੱਲ ਕੋਈ ਨਹੀਂ, ਲੋਕਾਂ ਦੇ ਡਰਾਈਵ ਵਾਲੇ Edmonton ਚ ਆਏ ਆ ਆਏ ਆ ਹਨਾ।
ਨਹੀਂ ਨਹੀਂ ਯੂ ਭਾਜੀ ਮੁਲਕ ਵਧੀਆ, ਜੇ ਤੁਸੀਂ ਇਹੀ ਘਰ ਤਿੰਨ ਸਾਢੇ ਤਿੰਨ ਮਿਲੀਅਨ ਦਾ ਟੋਰਾਂਟੋ ਚ ਲੈਣਾ, ਇੱਥੇ ਸਾਢੇ ਦਸ ਲੱਖ ਦਾ ਮਿਲਦਾ ਪਿਆ ਮੌਸਮ ਤਾਂ।
ਮੌਸਮ ਤੋਂ ਕੀ ਲੈਣਾ, ਤਿੰਨ ਮਹੀਨੇ ਇੰਡੀਆ ਵੀ ਜਾਣਾ ਚਾਹੀਦਾ, ਉੱਧਰ ਕਿਹੜਾ ਉੱਧਰ ਉੱਠ ਜਾਓ ਜੇ ਬਾਹਲਾ ਲੱਗਦਾ ਤੁਹਾਨੂੰ ਭਾਈ।
ਹਾਂਜੀ
ਆਹ ਦੇਖੋ ਲੈ, ਇੱਧਰਲੇ ਪਾਸੇ ਮੈਂ ਲੈ ਕੇ ਜਾਣਾ ਤੁਹਾਨੂੰ। ਆਹ ਲੈ ਖੁੱਲਾ ਡੁੱਲਾ ਏਰੀਆ, ਨੀਲੇ ਨੀਲੇ ਬੱਦਲ। ਆਹ ਦੇਖ, ਆਹ ਦੀ ਗੱਲ ਕਰਦੇ ਸੀ, ਭਾਵੇਂ ਬਰਸੀਨ ਬੀਜ ਲਓ ਤੇ ਨਾਲ ਰੱਖ ਲਓ ਦੋ ਮੱਝਾਂ, ਪਰ ਰੱਖ ਨਹੀਂ ਸਕਦੇ। ਪੂਰੀ ਸਬਜ਼ੀ ਸੁਬਜੀ ਜ਼ਰੂਰ ਬੀਜ ਸਕਦੇ ਹੋ ਇੱਥੇ, ਸਾਗ ਸੂਗ ਤੁਹਾਡੇ ਘਰ ਦਾ ਹੋ ਜਾਣਾ ਭਾਈ। ਜਵਾਕ ਖੇਡਦੇ ਫਿਰਨ, ਚਿੜੀ ਬੱਲਾ ਬੈਡਮਿੰਟਨ ਹਨਾ, ਉਹ ਖੇਡ ਸਕਦੇ ਹੋ, ਕੋਈ ਵੀ ਖੇਡਦੇ ਫਿਰੋ ਭਾਈ।
ਹਾਂਜੀ
ਤੇ ਇੱਧਰਲੇ ਪਾਸੇ ਘਰ ਆ ਜਾਣਗੇ ਹਨਾ ਮਗਰ।
ਹਾਂਜੀ, ਤੇ ਤੁਸੀਂ ਇੱਥੇ ਦੇ ਛੱਤ 'ਚ ਦੇਖੋਗੇ, ਛੱਤ 'ਚ ਵੀ ਪੂਰਾ ਕੰਮ ਕੀਤਾ, ਵਿੱਚ ਸਪੀਕਰ ਸਿਸਟਮ ਵੀ ਲੱਗਾ ਆ।
ਹਾਂ ਅੱਛਾ, ਮਿਊਜ਼ਿਕ ਵੀ ਲੈ, ਬਿਲਕੁਲ ਬਿਲਕੁਲ।
ਹਾਂਜੀ, ਮਿਊਜ਼ਿਕ ਵੀ ਲੱਗਾ, ਪੌਟ ਲਾਈਟਾਂ।
ਇੱਧਰੋਂ ਮੈਂ ਦਿਖਾਵਾਂ ਕਰਕੇ, ਆਹ ਦੇਖਾ ਮਗਰਲਾ ਪਾਸਾ ਘਰ ਦਾ।
ਆਹ ਦੇਖ ਸਕਦੇ ਹੋ, ਟੋਰਾਂਟੋ ਸਰੀ ਵਾਲਿਓ ਗੌਰ ਕਰ ਲਿਓ, ਇਹ ਜਿਹਾ ਘਰ ਤੁਹਾਡੇ, ਮੈਂ ਕਹਿੰਦਾ ਗਿਆ ਮੈਂ ਸਰੀ ਵੀ ਗਿਆ, ਉੱਥੇ ਤੁਹਾਡੇ ਪੁਰਾਣੇ ਘਰ ਆ ਤੇ ਪੁਰਾਣੇ ਵੀ ਤਿੰਨ ਤਿੰਨ ਚਾਰ ਚਾਰ ਕਹਿ ਸਕਦੇ ਕਿ ਮਿਲੀਅਨ ਦੇ ਹੋਏ ਪਏ ਆ, ਤੇ ਆਹ ਤਾਂ ਨਵਾਂ ਹੀ ਆ,
ਇੱਧਰ ਵੀ ਪੂਰਾ ਕੰਕਰੀਟ ਪਾਇਆ ਜੀ ਐਂਡ ਤੱਕ,
ਪੂਰਾ ਕੰਕਰੀਟ ਪਾਇਆ ਵਾ। ਦਰਸ਼ਕੋ ਤੁਹਾਨੂੰ ਦਿਸ ਜੂਗਾ, ਆਹ ਦੇਖ ਸਕਦੇ ਹੋ ਥੱਲੇ, ਆਹ ਲੈ ਕੰਕਰੀਟ ਪੂਰਾ, ਮਤਲਬ ਸਾਈਡ ਵਾਕ ਦੀ ਤਰ੍ਹਾਂ
ਪੂਰਾ ਚੌੜਾ ਹੈ ਜੀ।
ਪੂਰਾ ਵਧੀਆ। ਆਹ ਦੇਖ ਘਰ ਦੇ ਇਸ ਕੋਨੇ ਤੋਂ ਮੈਂ ਦਿਖਾ ਦਿਆਂ ਤੁਹਾਨੂੰ, ਇਸ ਤਰੀਕੇ ਦਾ ਇੰਨਾ ਥਾਂ ਮਗਰਲੇ ਪਾਸੇ ਪਿਆ ਵਾ Edmonton ਦੇ ਵਿੱਚ।
ਤੁਹਾਨੂੰ ਘਰ ਤੇ ਇੱਕ ਪੈਸਾ ਖਰਚਣ ਦੀ ਲੋੜ ਨਹੀਂ, ਆਓ ਚਾਬੀਆਂ ਲਓ।
ਬਾ ਪੈਣਾ ਹੀ ਆ ਤੁਸੀਂ ਯਾਰ ਲਾ ਕੇ ਕਿਤੇ ਨਾ, ਤੇ ਪੈਣਾ ਹੀ ਆ ਤੁਸੀਂ ਆ ਕੇ। ਆ ਆ ਆ ਆ ਵੀ ਤੁਹਾਡਾ, ਇਹਨੂੰ ਕੀ ਕਹਿੰਦੇ ਬਾਈ ਜੀ? ਆਹ
ਇਹ ਵਾਈਨਲ ਹੁੰਦੀ ਹੈ ਜੀ ਡੈਕ ਤੇ, ਇਹ ਵੈਦਰ ਪ੍ਰੂਫ ਡੈਕ ਕਹਿੰਦੇ ਆ ਇਹਨੂੰ।
ਵਾਈਨਲ, ਇੰਡੀਆ 'ਚ ਆਪਣੇ ਨੂੰ ਚਿਪਸ ਕਹਿੰਦੇ ਹੁੰਦੇ ਸੀ ਨਾ, ਵੀ ਚਿਪਸ ਲੱਗੀ ਆ ਗਾਹਾਂ ਤੇਰੇ।
ਬਹੁਤ ਵਧੀਆ ਚੀਜ਼ ਸੀ, ਚਿਪਸ ਲੱਗੀ ਆ ਮਾਰਬਲ ਤੋਂ ਪਹਿਲਾਂ। ਤੁਸੀਂ ਦੇਖੋ ਇੱਥੇ ਗੈਸ ਲਾਈਨ ਤਾਂ ਨਾਰਮਲ ਆ, ਗੈਰੇਜ ਵੀ ਹੈਗੀ, ਇੱਥੇ ਵੀ ਹੈਗੀ ਆ ਜੀ।
ਹੂੰ ਹੂੰ ਬਾਰਬੀਕਿਊ ਲਈ।
ਹਾਂਜੀ, ਬਾਰਬੀਕਿਊ ਲਈ ਆ।
ਧੰਨਵਾਦ ਵੀਰੇ, ਧੰਨਵਾਦ। ਕਿਵੇਂ ਹੋ? ਠੀਕ ਠਾਕ? ਲੈ ਆਂਢ ਗੁਆਂਢ ਵੀ ਚੰਗਾ ਤੁਹਾਡਾ, ਮੈਂ ਇੰਨੀ ਗੱਲ ਦੱਸ ਦਿੰਦਾ, ਬੰਦੇ ਚਾਹ ਪਾਣੀ ਵੀ ਪੁੱਛਦੇ ਆ। ਹਾਂ ਠੀਕ ਆ, ਆਂਢ ਗੁਆਂਢ ਵੀ ਚੰਗਾ ਹੋ ਉਹਦੇ ਲੈ, ਨਹੀਂ ਤਾਂ ਮੈਂ ਪੁੱਛਦਾ ਨਹੀਂ ਹੁੰਦਾ ਕੋਈ।
ਨਹੀਂ, ਇੱਥੇ ਮਾਹੌਲ ਬਹੁਤ ਚੰਗਾ ਜੀ ਇਹ ਇਸ ਕਮਿਊਨਿਟੀ 'ਚ।
ਮਾਹੌਲ ਚੰਗਾ ਵਾ। ਹਾਂ ਇਹ ਹਾਂ ਕਹਿੰਦੇ ਹੁੰਦੇ ਆ ਵੀ ਰਿਸ਼ਤੇਦਾਰ ਉਹੋ ਜਿਹਾ ਚੱਲ ਜੂ, ਆਂਢ ਗੁਆਂਢ ਮਾੜਾ ਨਾ ਹੋਵੇ, ਤੇ ਉਹ ਬੰਦੇ ਕਮਾਲ ਆ। ਆਹ ਦਰਸ਼ਕੋ ਲੈ, ਹਾਂ ਨਹੀਂ ਠੀਕ ਆ ਗੱਲ, ਠੀਕ ਆ, ਆਂਢ ਗੁਆਂਢ ਚੰਗਾ ਭਾਈ।
ਜੀ
ਤੇ ਆਹ ਦੇਖੋ, ਆਹ ਲੱਕੜ ਦਾ ਕੰਮ ਬਹੁਤ ਸੋਹਣਾ ਹੋਇਆ। ਤੇ ਚੱਲ ਗਏ ਦਵਾਈ ਜੀ ਅੰਦਰ ਨੂੰ।
ਹਾਂਜੀ ਹਾਂਜੀ
ਲਓ ਵੀ ਦਰਸ਼ਕੋ, ਵਿਜ਼ਿਟ ਕਰਾਤਾ ਤੁਹਾਨੂੰ ਮੈਂ, ਹੁਣ ਤੁਹਾਡੇ ਆਉਣਾ ਬਾਕੀ ਆ। ਤੁਹਾਡੀਆਂ ਅੱਖਾਂ ਕੀ ਕਹਿੰਦੀਆਂ, ਤੁਹਾਡਾ ਇਰਾਦਾ ਕੀ ਕਹਿੰਦਾ ਵਾ, ਹੁਣ ਉਹਦੇ ਤੇ ਗੱਲਬਾਤ ਆ ਸਾਰੀ। ਲਗਭਗ ਸਾਢੇ ਦਸ ਲੱਖ ਹਨਾ ਜੀ ਕੈਨੇਡੀਅਨ ਡਾਲਰ।
ਹਾਂਜੀ, ਸਾਢੇ ਦਸ ਲੱਖ
ਤੇ ਭਾਈ ਆਦਾ ਤੇ ਆਨੰਦ ਵੀ ਤੁਸੀਂ ਮੰਨਣਾ, ਜਦੋਂ ਰੁਪਈਏ ਇੰਨੇ ਆ ਤੇ ਘਰ ਵੀ ਕਿੱਡਾ ਵੱਡਾ, ਲੋਕਾਂ 'ਚ ਗੱਲਾਂ ਵੀ ਹੋਣੀਆਂ ਆ। ਐਡਾ ਵੱਡਾ ਘਰ ਲਿਆ, ਭਾਵੇਂ ਅੱਧਾ ਪਿੰਡ ਆ ਕੇ ਪੈ ਜੇ ਇੱਥੇ
ਭਾਈ। ਇੱਕ ਜਿੰਨੇ ਦਾ ਜਿੰਨੀ ਬਿਲਡਰ ਦੀ ਕਾਸਟ ਆ ਨਾ, ਉਸ ਪ੍ਰਾਈਸ ਤੇ ਹੀ ਇਹ ਘਰ ਲੱਗਾ ਆ।
ਜੀ। ਮਤਲਬ ਜਿੰਨਾ ਖਰਚਾ ਹੈ ਦੀਂਦਾ ਹੀ ਆਪਾਂ ਨੂੰ
ਜਿੰਨਾ ਹਾਂਜੀ ਮਟੀਰੀਅਲ ਦਾ ਇਹ ਉਨੇ ਹੀ ਮਟੀਰੀਅਲ ਤੇ ਲੇਬਰ ਦੇ ਖਰਚ ਤੇ ਇਹ ਘਰ ਆਪਣਾ ਹੈਗਾ ਆ। ਤੇ ਵੈਰੀ ਰੀਜ਼ਨੇਬਲ ਪ੍ਰਾਈਸ, ਤੁਸੀਂ ਕਾਲ ਕਰੋ, ਵਿਜ਼ਿਟ ਕਰੋ ਤੇ ਉਸ ਤੋਂ ਬਾਅਦ ਤੁਸੀਂ ਦੇਖੋਗੇ ਜੋ ਭਾਜੀ ਹੁਣੀ ਕਹਿ ਰਹੇ ਵਾਕਿਆ ਹੀ ਉਹ ਚੀਜ਼ ਆ।
ਜੀ। ਹਾਂ ਬਿਲਕੁਲ। ਤੇ ਬਾਈ ਇਹ ਕਿੰਨਾ ਸਾਰਾ ਏਰੀਆ ਕਿੰਨਾ ਬਣਿਆ ਇਹ?
ਇਹ ਭਾਜੀ ਸੈਂਤੀ ਸੌ ਬਿਆਸੀ ਸਕੁਅਰ ਫੀਟ, ਸੈਂਤੀ ਸੌ ਬਿਆਸੀ ਸਕੁਅਰ ਫੀਟ ਏਰੀਆ ਹੈ ਜੀ।
ਸੈਂਤੀ ਸੌ ਬਿਆਸੀ ਸਕੁਅਰ ਫੁੱਟ ਏਰੀਆ, ਏਰੀਆ ਵੀ ਬਹੁਤ ਆ।
ਹਾਂਜੀ,
ਹੁਣ ਜਿਵੇਂ ਦੋ ਕੁ ਹਜ਼ਾਰ ਫੁੱਟ ਆਪਣੇ ਇੱਥੇ ਪੰਜ ਕੁ ਦਾ ਦੱਸ ਦਿੰਦੇ, ਪੰਜ ਛੇ ਕੁ ਦਾ ਹਨਾ, ਦੋ ਹਜ਼ਾਰ ਸਕੁਅਰ ਸਾਢੇ ਛੇ ਦਾ ਇਹ।
ਛੇ ਸਾਢੇ ਛੇ ਦਾ, ਉਹ ਜ਼ੀਰੋ ਲੋਟ ਲਾਈਨ 'ਚ।
ਹਾਂ ਤੇ ਦੁੱਗਣੇ ਤੋਂ ਵੱਧ ਆ।
ਹਾਂਜੀ, ਜ਼ੀਰੋ ਲੋਟ ਲਾਈਨ 'ਚ ਉਹ।
ਹੂੰ
ਭਾਜੀ ਬੇਸਮੈਂਟ 'ਚ ਸਾਈਡ ਐਂਟਰੀ ਵੀ ਜੇ ਤੁਸੀਂ ਦਿਖਾਉਣਾ ਚਾਹੋਗੇ ਇੱਕ ਦਿਖਾ ਹੀ ਦਿੰਨੇ ਆ।
ਜੀ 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 ਕਿਉਂ ਨਹੀਂ,
ਹਾਂਜੀ, ਕਿਉਂਕਿ ਦਰਸ਼ਕਾਂ ਨੂੰ ਹਮੇਸ਼ਾ ਇਹੀ ਕੁਐਸਚਨ ਹੁੰਦਾ ਕਿ ਸਾਈਡ ਐਂਟਰੈਂਸ ਹੈਗੀ ਕਿ ਨਹੀਂ ਹੈਗੀ।
ਸਾਈਡ ਐਂਟਰਸ ਉਹ ਜ਼ਰੂਰੀ ਆ।
ਹਾਂਜੀ
ਹਾਂ ਬਿਲਕੁਲ, ਤੁਹਾਡੀ ਪ੍ਰਾਈਵੇਸੀ, ਕੱਲ੍ਹ ਨੂੰ ਤੁਸੀਂ ਰੈਂਟ ਤੇ ਵੀ ਦਿੰਦੇ ਹੋ।
ਹਾਂਜੀ, ਇਹ ਕਮਿਊਨਿਟੀਆਂ ਬੜੀਆਂ ਵੱਧ ਰਹੀਆਂ ਜੀ।
ਹੂੰ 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 ਜੀ। ਇਹ ਤਿਆਰ ਹੋਣ ਵਾਲੀ ਆ ਖੈਰ।
ਹਾਂਜੀ, ਇਹਦੇ 'ਚ ਸਾਰਾ ਕੁਝ ਛੱਡਿਆ, ਇੱਕ ਪਾਸਾ ਬੇਸਮੈਂਟ ਦਾ ਇਹ ਆ, ਤੁਸੀਂ ਇੱਕ ਬੈੱਡਰੂਮ ਦੀ ਬੇਸਮੈਂਟ ਇੱਧਰ ਬਣਾ ਸਕਦੇ ਆ ਤੇ ਇੱਥੋਂ ਤੁਸੀਂ ਕਾਮਨ ਡੋਰ ਦੇ ਕੇ ਇੱਧਰਲੇ ਪਾਸੇ ਤੁਸੀਂ ਦੂਜੇ ਬੈੱਡਰੂਮ ਦੀ ਬੇਸਮੈਂਟ ਬਣਾ, ਦੋ ਬੈੱਡਰੂਮਾਂ ਦੀ ਇੱਧਰਲੇ ਪਾਸੇ ਬੇਸਮੈਂਟ ਬਣਾ ਸਕਦੇ ਆ।
ਜੀ। ਹੂੰ ਦੋ ਬੇਸਮੈਂਟ ਆਏ ਤਾਂ ਬਾਈ।
ਹਾਂਜੀ, ਇੱਕ ਇੱਕ ਬੈੱਡਰੂਮ ਦੀ, ਦੋ ਦੂਜੇ ਬੈੱਡਰੂਮ ਦੀਆਂ ਖੁੱਲੀਆਂ ਤੇ ਇੱਧਰਲੇ ਪਾਸੇ ਤੁਹਾਡੀ ਸਾਈਡ ਐਂਟਰੈਂਸ ਆ।
ਅੱਛਾ, ਇੱਥੋਂ ਦੀ ਬਾਹਰੋਂ ਬਾਹਰ ਹੀ।
ਹਾਂਜੀ, ਆਹ ਕਾਮਨ ਏਰੀਆ ਆ, ਇੱਧਰਲਾ ਬੰਦਾ ਇੱਧਰ ਨੂੰ ਜਾਊ, ਇੱਧਰਲਾ ਬੰਦਾ ਇੱਧਰ ਨੂੰ ਜਾਊ, ਰੋਸ਼ਨੀ ਪੂਰੀ।
ਹਾਂ, ਬਾਹਰੋਂ ਬਾਹਰ ਹੀ ਬੰਦਾ ਆ ਜਾ ਸਕਦਾ ਜੀ। ਹਾਂ, ਮਤਲਬ ਦੋ ਕਿਰਾਏਦਾਰ ਤੁਸੀਂ ਰੱਖ ਸਕਦੇ, ਦੋ ਪਰਿਵਾਰ ਹਨਾ।
ਬਿਲਕੁਲ ਬਿਲਕੁਲ। ਇੱਥੋਂ ਲਾਗੇ Amazon ਹੋਣ ਕਰਕੇ ਲਾਗੇ ਜਿਹੜੇ ਬਿਜ਼ਨਸ ਆ, ਸਾਰੇ ਲੋਕ ਇੱਧਰ ਨੂੰ ਬਹੁਤ ਤਰਜੀਹ ਦੇ ਰਹੇ ਆ।
ਐਮਾਜ਼ਨ ਕੇ ਸਕੂਲ ਵੀ ਨੇੜੇ ਆ ਕਰ ਦਿੱਤਾ ਮੇਰੇ ਖਿਆਲ ਚ ਕੁਝ ਜ਼ਿਆਦਾ।
ਸਕੂਲ ਵੀ ਨੇੜੇ ਆ, ਸ਼ਾਪਿੰਗ ਮਾਲ ਵੀ ਨੇੜੇ ਆ, ਸਾਰਾ ਕੁਝ ਨੇੜੇ ਆ ਜੀ।
ਹੂੰ ਹਾਂ, ਨੇੜੇ ਹੀ ਆ, ਦੁੱਧ ਪਾਣੀ ਫੜਨਾ, ਜਵਾਕ ਛੱਡਣਾ ਕਰਨਾ, ਤੇ ਇਹ ਤੁਹਾਨੂੰ ਇੱਕ ਸਹੂਲਤ ਮਿਲ ਜੂਗੀ। ਬਹੁਤ ਕਮਾਲ ਦਾ ਆਹ ਵੀ ਤਿਆਰ ਕਰਾ ਸਕਦੇ ਹੋ ਤੁਸੀਂ। ਦੇਖੋ, ਜਿਹਨੇ ਸਾਢੇ ਦਸ ਲੱਖ ਰੁਪਈਆ ਲਾਉਣਾ ਉਹਦੇ ਲਈ ਤਿਆਰ ਕਰਾਉਣਾ ਵੀ ਕੋਈ ਵੱਡੀ ਗੱਲ ਵੀ ਨਹੀਂ। ਐਡਾ ਸੋਹਣਾ ਘਰ ਆਹ ਦੇਖ ਸਕਦੇ ਹੋ, ਕਿਉਂਕਿ ਉਹਦੀ ਅਰਨਿੰਗ ਸ਼ੁਰੂ ਹੋਈ ਜਾਣੀ ਹੈ
ਹਾਂਜੀ, ਦੋ ਫਰਨਸਾਂ ਆਲਰੇਡੀ ਲੱਗੀਆਂ ਆ, ਇੱਕ ਫਰਨਸ ਨਹੀਂ, ਘਰ 'ਚ ਦੋ ਫਰਨਸਾਂ ਆ।
ਜੀ। ਜੀ।
ਸੋ ਸਾਰਾ ਕੁਝ ਰੈਡੀ ਆ, ਇਹ ਏਅਰ ਕੰਡੀਸ਼ਨਿੰਗ ਦੀ ਵਾਇਰਿੰਗ ਹੋਈ ਆ।
ਹੂੰ ਹੂੰ ਹੂੰ
ਇਹ ਨਹੀਂ ਹੈਗਾ, ਪਰ ਇੱਥੇ ਤੁਹਾਨੂੰ ਲੋੜ ਨਹੀਂ ਪੈਂਦੀ, ਸਾਲ 'ਚ ਇੱਕ ਦੋ ਦਿਨ ਹੀ ਲੋੜ ਪੈਂਦੀ ਆ, ਪਰ ਲਾਈਕ ਰਫ ਇਨ ਕੀਤੀ ਆ ਕਿ ਕੱਲ੍ਹ ਨੂੰ ਸਿਰਫ ਕਨੈਕਟ ਹੀ ਕਰਨਾ ਯੂਨਿਟ।
ਜੀ, ਬਿਲਕੁਲ ਬਿਲਕੁਲ। ਸੰਦ ਸਾਰੇ ਚਾਹੀਦੇ ਆ ਮੌਕੇ ਤੇ, ਵਰਤੋਂ ਕਦੋਂ ਆਉਣੇ ਆ ਉਹ ਅਗਾਂਹ ਵਾਲੇ ਦੇ ਭਾਗ ਆ।
ਹਾਂਜੀ ਹਾਂਜੀ ਹਾਂਜੀ
ਹਾਂ, ਮਤਲਬ ਤੁਹਾਡੇ ਲਈ ਕਸਰ ਕੋਈ ਨਹੀਂ। ਚੱਲ ਗਿਆ ਬਾਈ ਜੀ ਤਾਂ ਵਾਲੇ ਪਾਸੇ ਨੂੰ।
ਹਾਂਜੀ ਹਾਂਜੀ ਜੀ।
ਆ ਜਾਓ ਵੀ, ਚੱਲ ਗਏ ਤਾਂ ਵਾਲੇ ਪਾਸੇ ਨੂੰ। ਲਓ ਬਈ, ਆਹ ਪੌੜੀਆਂ ਥੱਲੇ ਨੂੰ ਵੀ ਇੱਧਰ ਰਾਹ ਆਉਂਦੇ ਆ। ਹਾਂ ਠੀਕ ਆ। ਤੇ ਸ਼ੀਸ਼ਾ ਬਹੁਤ ਵਰਤਿਆ ਗਿਆ।
ਹਾਂਜੀ, ਗਲਾਸ ਰੇਲਿੰਗ। ਤੇ
ਹਾਂ, ਗਲਾਸ ਵੀ ਚੰਗਾ ਵਰਤਿਆ ਗਿਆ, ਐਵੇਂ ਐ ਨਹੀਂ ਵੀ ਕੋਈ ਗ੍ਰੇਸ ਜੀ ਨਹੀਂ, ਗ੍ਰੇਸ ਪੂਰੀ ਆ।
ਇੱਕ ਚੀਜ਼ ਦੇਖੋ ਤੁਸੀਂ, ਜਿੱਦਾਂ ਪੌੜੀ 'ਚ ਜਿੱਦਾਂ ਮੈਂ ਕਹਿ ਰਿਹਾ ਸੀ ਵੁੱਡ ਵਰਕ ਹੋਇਆ ਜੀ, ਇਹ ਟੂ ਬਾਈ ਸਿਕਸ ਦਾ ਪੈਨ, ਟੂ ਬਾਈ ਸਿਕਸ ਦੀ ਵੁੱਡ ਆ, ਨਹੀਂ ਤਾਂ ਟੂ ਬਾਈ ਫੋਰ ਦੀ ਲਾ ਦਿੰਦੇ ਆ, ਪਤਲੀ ਲਾ ਦਿੰਦੇ ਆ ਨਾ।
ਜੀ। ਹੂੰ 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 ਹੂੰ
ਤੇ ਕੋਈ ਕਸਰ ਨਹੀਂ ਵਾਲਪੇਪਰ ਦੀ, ਉੱਪਰ ਵੁੱਡ ਦੀ।
ਬਿਲਕੁਲ ਬਿਲਕੁਲ, ਪਰਦੇ ਵਗੈਰਾ ਯਾਰ ਉਹ ਤਾਂ ਰਿਮੋਟ ਤੇ ਹੋਊਗਾ ਫਿਰ ਬਈ ਜੇ।
ਹਾਂਜੀ, ਉਹ ਤਾਂ ਤੁਹਾਡੇ ਕੋਲ ਰਿਮੋਟ ਆ, ਤੁਸੀਂ ਕਲਰ ਨਹੀਂ ਚਲਾਉਣੇ ਨਾ ਚਲਾਓ ਤੁਸੀਂ।
ਮੈਂ ਵੀ ਇਹ ਕਿਹਾ ਵੀ ਇਹ ਤਾਂ ਪੌੜੀ ਲਾਉਣੀ ਵੀ ਬਹੁਤ ਔਖੀ ਹੋਊਗੀ, ਇਹ ਤਾਂ ਰਿਮੋਟ ਤੇ ਆ।
ਨਹੀਂ, ਇਹ ਨਹੀਂ ਹੁੰਦੀ ਜੀ ਖਰਾਬ।
ਇਹ ਸਹੀ ਆ, ਸਹੀ ਆ। ਦੇਖੋ ਵੀ ਦਰਸ਼ਕੋ, ਬਹੁਤ ਕਮਾਲ ਸੀ। ਤੁਸੀਂ ਨੰਬਰ ਪਾ ਦਿਆਂਗੇ ਅਮਨ ਚੌਹਾਨ ਜੀ ਉਹਨਾਂ ਦਾ, ਤਾਂ ਤੁਸੀਂ ਸੰਪਰਕ ਕਰ ਲਿਓ, ਸੇਵਾਵਾਂ ਲੈ ਸਕਦੇ ਹੋ, ਤਾਂ ਤੁਹਾਨੂੰ ਚੰਗੀ ਰਾਏ ਸਲਾਹ ਦੇਣਗੇ। ਹੋਰ ਵੀ ਤਰੀਕੇ ਦੇ ਬਥੇਰੇ ਸਵਾਲ ਇਹਨਾਂ ਦੇ ਦਿਮਾਗ 'ਚ ਹੋਣਗੇ ਦਰਸ਼ਕਾਂ ਦੇ, ਤਾਂ ਹਰ ਤਰ੍ਹਾਂ ਦਾ ਸਵਾਲ ਜਾਣਨ ਕਰਨ ਲਈ ਤੁਸੀਂ ਬਾਈ ਨੂੰ ਸੰਪਰਕ ਕਰ ਲਿਓ। ਤੇ ਧੰਨਵਾਦ ਬਾਈ ਜੀ, ਤੁਸੀਂ ਸਮਾਂ ਦਿੱਤਾ, ਮਿਹਰਬਾਨੀ, ਸ਼ੁਕਰੀਆ।
ਧੰਨਵਾਦ ਜੀ, Thank you ਭਾਜੀ,
ਅਗਲੀ ਵਾਰੀ ਆਪਾਂ ਨਵਾਂ ਵਿਸ਼ਾ ਲੈ ਕੇ ਮਿਲਦੇ ਹਾਂ।
Thank you ਜੀ।